ਇਹ ਸਾਡੀ ਨਗਰੀ ਹੈ, ਅਸੀਂ ਇੱਥੇ ਦੇ ਅੰਮ੍ਰਿਤਸਰ ਦੇ ਹਾਂ, ਸਾਡਾ ਪਿੰਡ ਇੱਥੇ ਦੇ ਮਹਿਤਾ ਚੌਂਕ ਵੱਲ ਡੈਡੀ ਦਾ ਪਿੰਡ, ਪੰਡੋਰੀ ਵੱਲ ਮੰਮੀ ਦਾ ਪਿੰਡ। ਤੇ ਹੁਣ ਅਸੀਂ ਮੁੰਬਈ ਵਾਲੇ ਹੋ ਗਏ ਹਾਂ, ਲੇਕਿਨ ਇਹ ਪੰਜਾਬ ਸਾਡੇ ਦਿਲ 'ਚ ਵੱਸਦਾ ਹੈ। ਜਦੋਂ ਵੀ ਆਉਂਦੇ ਹਾਂ ਤੇ ਮੱਥਾ ਟੇਕਣ 'ਚ ਬਹੁਤ ਆਨੰਦ ਆਉਂਦਾ ਹੈ। ਕਾਮੇਡੀ ਦੇ ਮਾਮਲੇ 'ਚ I think Amritsar ਦਾ ਪਾਣੀ 'ਚ ਕੁਝ ਐਦਾਂ ਦੀ ਮਿਠਾਸ ਹੈ ਕਿ ਉਹ ਜੋ ਕਰਦੇ ਆ ਉਹ ਕੋਈ ਅਨਮੈਚਡ ਹੈ। ਤੁਹਾਡਾ ਕੋਈ ਵੀ ਦੋਸਤ ਤੁਹਾਨੂੰ ਕਦੋਂ ਵੀ ਕਹੇ ਕਿ ਬਈ ਇਹ ਡਰੱਗ ਟਰਾਈ ਕਰ ਲਓ, ਬਹੁਤ ਵਧੀਆ ਹੈ, ਇਹ 'ਚ ਤੁਹਾਨੂੰ ਦੁਨੀਆ ਮਿਲ ਜਾਏਗੀ, ਇਹ ਉਹ, ਤੇ ਸਮਝ ਜਾਓ ਤੁਹਾਡਾ ਦੁਸ਼ਮਣ ਹੈ। ਐਸੇ ਬੰਦੇ ਤੋਂ ਬਹੁਤ ਦੂਰ ਰਹੋ। Please try and avoid it. ਇਹ ਯਾਨੀ ਵਰਨਾ you will not be able to live above 50 years of age. 50 ਤੋਂ ਪਹਿਲੇ ਤੁਸੀਂ ਉੱਤੇ ਚੱਲ ਜਾਣਾ। ਸਪੋਜ਼ 100 ਫਿਲਮਾਂ ਬਣ ਰਹੀਆਂ ਤੇ 10 ਬਹੁਤ ਸੋਹਣੀਆਂ ਫਿਲਮਾਂ ਬਣਦੀਆਂ, 90 ਫਿਲਮਾਂ ਇਦਾਂ ਹੀ ਠੋਕਮ ਠਾਕੀ ਵੀ ਚੱਲਦੀਆਂ। ਇਹ ਪ੍ਰੋਬਲਮ ਹੈ, ਇਹਨੂੰ ਰੋਕ ਨਹੀਂ ਸਕਦੇ ਤੁਸੀਂ। ਲਾਈਫ ਦੇ ਵਿੱਚ ਨਹੀਂ, ਪੰਜਾਬੀ ਇੰਡਸਟਰੀ ਨੂੰ ਵੀ ਪਿਆ ਹੈ ਪੂਰੀ ਦੀ ਪੂਰੀ। ਬਹੁਤ ਪੰਜਾਬੀ ਫਿਲਮਾਂ ਕਰਦੇ ਸੀ ਉਹ ਤੇ ਸਾਰੇ ਬਹੁਤ ਪਿਆਰ ਕਰਦੇ ਸੀ। ਉਹ ਬਹੁਤ ਹੀ lovable and wonderful human being ਸੀਗਾ ਮੁਕੁਲ ਦੇਵ।
ਬਾਲੀਵੁੱਡ ਸਟਾਰ Bindu Dara Singh ਅੱਜ ਗੁਰੂ ਨਗਰੀ ਵਿਖੇ ਪਹੁੰਚੇ ਹੋਏ ਨੇ। ਹਾਲਾਂਕਿ ਕੁਝ ਸਮਾਂ ਪਹਿਲਾਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਵੀ ਦਰਸ਼ਨ ਦਿਦਾਰੇ ਕਰਨ ਵਾਸਤੇ ਪਹੁੰਚੇ ਸਨ, ਤਾਂ ਹੁਣ ਸਾਡੇ ਨਾਲ ਮੌਜੂਦ ਨੇ। ਤਾਂ ਸਰ, ਸਭ ਤੋਂ ਪਹਿਲਾਂ ਤਾਂ ਗੁਰੂ ਨਗਰੀ ਵਿਖੇ ਪਹੁੰਚੇ ਹੋ, ਕਿਵੇਂ ਦਾ ਲੱਗ ਰਿਹਾ? ਅਕਸਰ ਤੁਸੀਂ ਗੁਰੂ ਨਗਰੀ ਆਉਂਦੇ ਹੋ, ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵੀ ਜਾਂਦੇ ਹੋ, ਤਾਂ ਅੱਜ ਵੀ ਆਏ ਹੋ, ਕਿਵੇਂ ਲੱਗ ਰਿਹਾ?
ਇਹ ਸਾਡੀ ਨਗਰੀ ਹੈ, ਅਸੀਂ ਇੱਥੇ ਦੇ ਅੰਮ੍ਰਿਤਸਰ ਦੇ ਹਾਂ, ਸਾਡਾ ਪਿੰਡ ਇੱਥੇ ਦੇ ਮਹਿਤਾ ਚੌਂਕ ਵੱਲ ਡੈਡੀ ਦਾ ਪਿੰਡ, ਪੰਡੋਰੀ ਵੱਲ ਮੰਮੀ ਦਾ ਪਿੰਡ, ਤੇ ਬਚਪਨ ਸਾਡਾ ਇੱਥੇ ਹੀ ਗੁਜ਼ਰਿਆ ਪਿੰਡਾਂ 'ਚ ਖੇਡਦੇ ਹੋਏ, ਮੱਝਾਂ ਨੂੰ ਚਰਾਉਂਦੇ ਹੋਏ, ਤੇ ਹੁਣ ਅਸੀਂ ਮੁੰਬਈ ਵਾਲੇ ਹੋ ਗਏ ਹਾਂ, ਲੇਕਿਨ ਇਹ ਪੰਜਾਬ ਸਾਡੇ ਦਿਲ 'ਚ ਵੱਸਦਾ ਹੈ। ਜਦੋਂ ਵੀ ਆਉਂਦੇ ਹਾਂ ਤੇ ਮੱਥਾ ਟੇਕਣ 'ਚ ਬਹੁਤ ਆਨੰਦ ਆਉਂਦਾ ਹੈ। ਅੱਜ ਬਹੁਤ ਰਸ਼ ਸੀਗਾ, ਪਰਿਕਰਮਾ ਕਰ ਲਈ ਅਸੀਂ ਗੋਲਡਨ ਟੈਂਪਲ ਦੀ, ਲੇਕਿਨ ਉੱਥੇ ਖਾਲੀ ਉੱਥੇ ਜਾਣ ਨਾਲ ਹੀ ਬਸ ਐਂ ਲੱਗਦਾ ਕਿ ਸਕੂਨ। ਤੇ ਜਦੋਂ ਮੈਂ ਗੋਲਡਨ ਟੈਂਪਲ 'ਚ ਸੀ, ਮੈਂ ਪ੍ਰੇ ਕੀਤਾ ਕਿ ਬਈ ਸਾਰੀ ਚੀਜ਼ਾਂ ਠੀਕ ਹੋ ਜਾਣ, ਕੋਈ ਵੀ ਕਿਸੇ ਨੂੰ ਵੀ ਤਕਲੀਫ ਨਾ ਆਏ, ਕੋਈ ਹੋਰ ਨਾ ਮਿਜ਼ਾਈਲਾਂ ਨਿਕਲਣ ਦੁਨੀਆ 'ਚ, ਤੇ ਸਾਡੀ ਸਨ ਆਫ ਸਰਦਾਰ 2 ਜਿਹੜੀ ਆ ਰਹੀ ਹੈ ਉਹਦਾ ਪਿਆਰ ਪੂਰੀ ਦੁਨੀਆ 'ਚ ਸਾਨੂੰ ਮਿਲੇ। ਬਹੁਤ ਮਿਹਨਤ ਨਾਲ ਬਹੁਤ ਸੋਹਣੀ ਫਿਲਮ ਬਣਾਈ ਹੈ। ਬੜਾ ਦੁੱਖ ਹੁੰਦਾ ਫਿਲਮਾਂ ਨਾਲ ਜਦੋਂ ਕੋਈ ਟੈਨਸ਼ਨ ਆਉਂਦੀ ਹੈ। ਮੈਂ ਪ੍ਰੇ ਕਰਦਾ ਕਿ ਕੋਈ ਟੈਨਸ਼ਨ ਕਿਸੇ ਦੇ ਨਾਲ ਵੀ ਨਾ ਆਏ,
ਕਿਉਂਕਿ ਤੁਹਾਡੇ ਸਾਥੀ ਮੁਕੁਲ ਦੇਵ ਜਿਹੜੇ ਨੇ, ਕਾਫੀ ਪਿਆਰ ਵੀ ਸੀਗਾ ਤੁਹਾਡਾ, ਕਿਉਂਕਿ ਕਈ ਵਾਰ ਵੀਡੀਓਜ਼ ਦੇਖਣੀਆਂ, ਰੀਲਸ ਦੇਖਣੀਆਂ, ਤਾਂ ਕਾਫੀ ਇੱਕ ਮੈਮਰੀਜ਼ ਜਿਹੜੀਆਂ ਤੁਹਾਡੀਆਂ ਉਹਨਾਂ ਦੇ ਨਾਲ ਸੀਗੀਆਂ, ਤਾਂ ਉਹਨਾਂ ਦੇ ਜਾਣ ਦੇ ਨਾਲ ਕਿੰਨਾ ਕੁ ਘਾਟਾ ਜਿਹੜਾ ਲਾਈਫ ਦੇ ਵਿੱਚ ਪਿਆ?
ਲਾਈਫ ਦੇ ਵਿੱਚ ਨਹੀਂ, ਪੰਜਾਬੀ ਇੰਡਸਟਰੀ ਨੂੰ ਵੀ ਪਿਆ ਹੈ ਪੂਰੀ ਦੀ ਪੂਰੀ। ਬਹੁਤ ਪੰਜਾਬੀ ਫਿਲਮਾਂ ਕਰਦੇ ਸੀ ਉਹ ਤੇ ਸਾਰੇ ਬਹੁਤ ਪਿਆਰ ਕਰਦੇ ਸੀ। ਉਹ ਬਹੁਤ ਹੀ lovable and wonderful human being ਸੀਗਾ ਮੁਕੁਲ ਦੇਵ, ਤੇ ਰੱਬ ਦਾ ਬੰਦਾ ਸੀ। ਲੇਕਿਨ ਉਹ ਯਾਨੀ ਲਾਈਫ ਜਿੱਦਾਂ ਦੀ ਹੈ ਨਾ, ਉਹਨੇ ਆਪਣਾ ਯਾਨੀ ਜਦੋਂ ਥੋੜ੍ਹਾ ਜਿਹਾ ਮੂਡ ਖਰਾਬ ਹੋ ਜਾਂਦਾ ਤੇ ਉਹ ਘਰੇ ਬਹਿ ਕੇ, ਕੋਵਿਡ ਦੇ ਬਾਅਦ ਜ਼ਿਆਦਾ ਹੀ ਘਰੇ ਬਹਿ ਗਿਆ ਤੇ ਮਾਂ ਪਿਓ ਨਾਲ ਬਹੁਤ ਕਲੋਜ਼ ਸੀ। ਪਹਿਲੇ ਪਿਓ ਚਲੇ ਗਏ, ਫਿਰ ਮਾਂ ਜੀ ਚਲੇ ਗਈ, ਤੇ ਉਹਦੇ ਬਾਅਦ ਉਹ ਬਹੁਤ ਇਕੱਲਾ ਪੈ ਗਿਆ। ਤੇ ਤੁਹਾਡੇ ਵੀ ਸੁਣਿਆ ਘਰੇ ਦਾਦਾ ਜੀ ਦੀ ਤਬੀਅਤ ਠੀਕ ਨਹੀਂ ਹੈ ਤੇ ਤੁਸੀਂ ਵੀ ਇੱਥੇ ਆਏ ਹੋ। ਕੰਮ ਜਿਹੜਾ ਹੈ ਉਹ ਚੱਲਦਾ ਰਹਿੰਦਾ ਹੈ, ਲਾਈਫ ਚੱਲਦੀ ਰਹੇਗੀ, ਲੋਕੀ ਆਉਣਗੇ ਜਾਣਗੇ, ਲੇਕਿਨ ਜਦੋਂ ਆਪਣੇ ਜਾਂਦੇ ਆ ਤੇ ਬਹੁਤ ਬਹੁਤ ਦੁੱਖ ਹੁੰਦਾ ਹੈ ਤੇ ਮੈਂ ਪ੍ਰੇ ਕਰਦਾ ਉਹਨਾਂ ਦੀ ਹੈਲਥ ਬਹੁਤ ਠੀਕ ਰਹੇ। ਮੁਕੁਲ ਦੇਵ ਦਾ ਬਹੁਤ ਹੀ ਸੋਹਣਾ ਕੰਮ ਹੈ ਸਨ ਆਫ ਸਰਦਾਰ 2 ਚ, ਤੇ ਅਸੀਂ ਇਹ ਫਿਲਮ ਉਹਨੂੰ ਡੈਡੀਕੇਟ ਕਰਦੇ ਹਾਂ ਕਿਉਂਕਿ ਉਹ ਇਹਦੀ ਲਾਸਟ ਫਿਲਮ ਹੋਏਗੀ। ਤੁਸੀਂ ਸਾਰੇ ਜਦੋਂ ਦੇਖੋਗੇ ਤੁਹਾਨੂੰ ਸਮਝ ਆਏਗਾ ਟੋਨੀ ਟੀਟੋ ਇੰਨਾ ਮਜ਼ੇਦਾਰ, ਹੱਸ ਹੱਸ ਕੇ ਗਿਰੋਗੇ ਤੁਸੀਂ। ਪਰ ਹੁਣ ਸਨ ਆਫ ਸਰਦਾਰ 3 ਚ ਟੋਨੀ ਟੀਟੋ, ਟੋਨੀ ਦੇ ਬਗੈਰ ਟੀਟੋ ਕੀ ਕਰੇਗਾ ਪਤਾ ਨਹੀਂ, ਲੇਕਿਨ ਇਹੀ ਹੈ ਲਾਈਫ, ਲਾਈਫ ਚੱਲਦੀ ਰਹਿਣੀ ਚਾਹੀਦੀ ਹੈ। ਅਸੀਂ ਜਿਹੜੇ ਵੀ ਬੰਦੇ ਜਾਂਦੇ ਆ ਉਹਨਾਂ ਨੂੰ ਚੰਗੀ ਤਰ੍ਹਾਂ ਖੁਸ਼ੀਆਂ 'ਚ ਯਾਦ ਕਰੀਏ।
ਜੀ ਬਿੰਦੂ ਜੀ, ਇਸ ਦੇ ਨਾਲ ਨਾਲ ਜਿੱਥੇ ਕਿ ਬਾਲੀਵੁੱਡ ਇੰਡਸਟਰੀ ਜਿਹੜੀ ਆ ਕਾਫੀ ਹਾਈਪ ਕਰ ਰਹੀ ਆ, ਲੇਕਿਨ ਇਸ ਦੇ ਨਾਲ ਜਿਹੜੀ ਬਾਲੀਵੁੱਡ ਇੰਡਸਟਰੀ ਜਾਂ ਪੰਜਾਬੀ ਇੰਡਸਟਰੀ ਦੀ ਆਪਾਂ ਗੱਲ ਕਰ ਲਈਏ, ਉਸ ਨੂੰ ਕਿਵੇਂ ਵੇਖਦੇ ਹੋ? ਉਸ ਦੇ ਵਿੱਚ ਐਂਟਰੀ, ਕਿਉਂਕਿ ਕਿਤੇ ਨਾ ਕਿਤੇ ਚਾਹੀਦਾ ਨਹੀਂ ਕਿ ਉਸ ਨੂੰ ਵੀ ਕਿਤੇ ਨਾ ਕਿਤੇ ਉਸ ਮੁਕਾਮ ਤੱਕ ਲੈ ਕੇ ਜਾਇਆ ਜਾਵੇ?
ਨਹੀਂ, ਮੁਕਾਮ ਤੱਕ ਤੇ ਬਹੁਤ ਲੈ ਕੇ ਗਏ ਹੋਏ ਆ। ਪੰਜਾਬੀ ਫਿਲਮਾਂ ਬਹੁਤ ਵੱਡੀਆਂ ਹਿੱਟ ਹੁੰਦੀਆਂ ਨੇ। ਪੰਜਾਬੀ ਫਿਲਮ ਜਦ ਆਉਂਦੀ ਹੈ ਤੇ ਬਹੁਤ ਸੁਪਰਬ ਚੱਲਦੀ ਹੈ ਤੇ ਬਹੁਤ ਸੋਹਣੀਆਂ ਫਿਲਮਾਂ ਬਣਦੀਆਂ ਵੀ ਹੈ। ਸਾਰੀਆਂ ਨਹੀਂ ਬਣਦੀਆਂ। ਚੱਕਰ ਇਹ ਹੈ ਕਿ ਪੰਜਾਬੀ ਫਿਲਮਾਂ 'ਚ ਸਪੋਜ਼ 100 ਫਿਲਮਾਂ ਬਣ ਰਹੀਆਂ ਤੇ 10 ਬਹੁਤ ਸੋਹਣੀਆਂ ਫਿਲਮਾਂ ਬਣਦੀਆਂ, 90 ਫਿਲਮਾਂ ਇਦਾਂ ਹੀ ਠੋਕਮ ਠਾਕੀ ਵੀ ਚੱਲਦੀਆਂ। ਇਹ ਪ੍ਰੋਬਲਮ ਹੈ, ਇਹਨੂੰ ਰੋਕ ਨਹੀਂ ਸਕਦੇ ਤੁਸੀਂ। ਤੇ ਯਾਨੀ ਹੁਣ ਜਿੱਦਾਂ ਵੱਡੇ ਵੱਡੇ ਹੀਰੋ ਨੇ, ਬਹੁਤ ਸੁਪਰਸਟਾਰਸ ਨੇ, ਲੋਕੀ ਉਹਨਾਂ ਨੂੰ ਬਹੁਤ ਪਸੰਦ ਕਰਦੇ ਨੇ। ਹੁਣ ਹਿੰਦੀ ਫਿਲਮਾਂ 'ਚ ਵੀ ਉਹ ਆਉਂਦੇ ਆ ਤੇ film industry I think is doing well Punjab the, but I hope ਕਿ ਪੰਜਾਬ ਵੀ ਹੋਰ ਵੈਲ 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 ਕਰਦਾ ਰਹੇ। ਅਸੀਂ ਪ੍ਰੇ ਕਰਦੇ ਹਾਂ, ਜਦੋਂ ਵੀ ਕੋਈ ਗਵਰਨਮੈਂਟ ਇੱਥੇ ਆਂਦੀ ਹੈ, ਪਹਿਲੇ ਤਾਂ ਲੋਕੀ ਬੜੇ ਖੁਸ਼ ਹੁੰਦੇ ਆ, ਬਾਅਦ 'ਚ ਫਿਰ ਗਾਲਾਂ ਕੱਢਦੇ ਆ। ਤੇ ਅਸੀਂ ਚਾਹੁੰਦੇ ਹਾਂ ਇੱਕ ਵਾਰੀ ਗਵਰਨਮੈਂਟ ਆਏ ਜਿਹੜੀ ਗਾਲਾਂ ਨਾ ਕੱਢੇ ਜਾਣ ਤੇ ਲੋਕੀ ਵਾਹ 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 ਕਰਦੇ ਰਹਿਣ, ਤੇ ਪ੍ਰੇ ਕਰਦੇ ਹਾਂ ਕਿ ਪੰਜਾਬ ਬਹੁਤ ਅੱਗੇ ਵਧੇ।
ਤੁਸੀਂ ਪੰਜਾਬ ਲਈ ਕਿਵੇਂ ਸੋਚਦੇ ਹੋ? ਕਿਉਂਕਿ ਇੱਥੋਂ ਦੇ ਰਹਿਣ ਪੈਣ, ਕਹਿ ਲਈਏ ਕਿ ਜੰਮਪਲ ਤੁਹਾਡਾ ਇੱਥੋਂ ਦਾ ਹੈਗਾ, ਫਾਦਰ ਸਾਹਿਬ ਤੁਹਾਡੇ ਇੱਥੋਂ ਦੇ, ਮਦਰ ਇੱਥੋਂ ਦੇ, ਤਾਂ ਹੁਣ ਚਾਹੇ ਤੁਸੀਂ ਬੰਬੇ ਰਹਿ ਰਹੇ ਹੋ, ਲੇਕਿਨ ਪੰਜਾਬ ਬਾਰੇ ਤੁਹਾਡੀ ਕੀ ਥਿੰਕਿੰਗ ਹੈ?
ਮੇਰੀ ਤਾਂ ਪੰਜਾਬ ਬਾਰੇ ਥਿੰਕਿੰਗ ਹੈ ਕਿ ਅਸੀਂ ਦੇਖੋ ਪੰਜਾਬੀ ਆ ਤੇ ਅਸੀਂ ਸਾਡਾ ਕਿਸੇ ਦੇ ਸਾਹਮਣੇ ਅਸੀਂ ਝੁਕਦੇ ਨਹੀਂ ਹੈ, ਤੇ ਇਹਦੀ ਕੁਝ ਵੀ ਹੋ ਜਾਏ ਭਾਵੇਂ।
ਖਾਸ ਕਰਕੇ ਮਾਝੇ ਵਾਲੇ ਨੂੰ।
ਮਾਝੇ ਵਾਲੇ ਨਹੀਂ, ਪੰਜਾਬੀਆਂ 'ਚ ਅਣਖ ਹੁੰਦੀ ਹੈ। ਲੇਕਿਨ ਅਸੀਂ ਇਹ ਵੀ ਸੋਚਦੇ ਹਾਂ, ਪਤਾ ਨਹੀਂ ਮੇਰੇ ਸਮਝ 'ਚ ਗੱਲ ਕੀ ਹੈ, ਜਿਹੜੀ ਵੀ ਗਵਰਨਮੈਂਟ ਸੈਂਟਰ 'ਚ ਹੁੰਦੀ ਹੈ ਉਹਨੂੰ ਪੰਜਾਬੀ ਵੋਟ ਨਹੀਂ ਕਰਦਾ ਤੇ ਉਸ ਦੀ ਪੰਜਾਬੀ ਪਿੱਛੇ ਪੜ ਜਾਂਦਾ, ਪਿੱਛੇ ਸਟੇਟ ਪਿੱਛੇ ਰਹਿ ਜਾਂਦਾ ਹੈ। ਜਿਹੜਾ ਸੈਂਟਰ 'ਚ ਹੈ ਉਹੀ ਸਟੇਟ 'ਚ ਹੋਏ ਤੇ ਸਟੇਟ ਅੱਗੇ ਭੱਜਦਾ ਹੈ। ਜਦੋਂ ਸੈਂਟਰ ਅਲੱਗ ਰਹਿੰਦਾ ਹਮੇਸ਼ਾ, ਜੇ ਕਾਂਗਰਸ ਆਤੇ ਤਾਂ ਉਹਨਾਂ ਨੂੰ ਵੋਟ ਨਹੀਂ ਕਰਨਾ, ਜੇ ਉਹ ਕੋਈ ਆ ਤਾਂ ਉਹਨਾਂ ਨੂੰ ਵੋਟ ਨਹੀਂ ਕਰਨਾ। ਐਸਾ ਸਿਸਟਮ ਪਤਾ ਨਹੀਂ ਕਿਉਂ ਹੈ ਪੰਜਾਬੀਆਂ 'ਚ। ਲੇਕਿਨ ਮੇਨ ਚੀਜ਼ ਹੈ, ਪੰਜਾਬ ਬਹੁਤ ਹਾਰਡ ਵਰਕਿੰਗ ਸਟੇਟ ਹੈ। ਪੂਰੀ ਦੁਨੀਆ 'ਚ ਪੰਜਾਬੀ ਰਾਜ ਕਰ ਰਹੇ ਨੇ। ਪੰਜਾਬ ਦਾ ਪਾਣੀ ਵੱਖਰਾ ਹੈ, ਇੱਥੇ ਦਾ ਖਾਣੇ ਦਾ ਟੇਸਟ ਹੀ ਵੱਖਰਾ ਹੈ। ਅੰਮ੍ਰਿਤਸਰ ਸਪੈਸ਼ਲੀ ਕਾਮੇਡੀ ਦੀ ਵੀ ਹੱਬ ਹੈ। ਜਿਹੜੇ ਕਾਮੇਡੀ ਇੱਥੇ ਕਰਦੇ ਆ, ਪੰਜਾਬ ਦੇ ਪਾਣੀ ਦੇ, ਅੰਮ੍ਰਿਤਸਰ ਦੇ ਪਾਣੀ ਦੀ ਕੁਝ ਸਪੈਸ਼ਲਿਟੀ ਹੈ ਤੇ ਖਾਣਾ ਵੀ ਬਹੁਤ ਟੇਸਟੀ ਹੈ।
ਕਿਉਂਕਿ ਨਾਮ ਕਾਫੀ ਮਸ਼ਹੂਰ ਹੈ ਗੁਰੂ ਨਗਰੀ ਦੇ ਨਾਲ, ਜਿੱਥੇ ਨਾਲ ਕਹਿ ਲਈਏ ਕਿ ਕਪਿਲ ਸ਼ਰਮਾ ਜਾਂ ਭਾਰਤੀ ਜਾਂ ਤੁਸੀਂ ਸਾਰੇ ਜਾਣੇ ਬਾਲੀਵੁੱਡ 'ਚ ਆ ਕੇ ਕਾਫੀ ਜ਼ਿਆਦਾ ਧੂਮ।
ਬਿਲਕੁਲ, ਕਾਮੇਡੀ ਦੇ ਮਾਮਲੇ 'ਚ I think Amritsar ਦਾ ਪਾਣੀ ਦੇ ਕੁਝ ਐਦਾਂ ਦੀ ਮਿਠਾਸ ਹੈ ਕਿ ਉਹ ਜੋ ਕਰਦੇ ਆ ਉਹ ਕੋਈ ਅਨਮੈਚਡ ਹੈ। ਤੇ ਮੇਨ ਚੀਜ਼ ਇਹ ਹੈ ਕਿ ਅਸੀਂ ਅੰਮ੍ਰਿਤਸਰੀ ਹੈ ਤੇ ਸਾਨੂੰ ਤੇ ਪ੍ਰੇ ਕਰਦੇ ਆ ਕਿ ਅੰਮ੍ਰਿਤਸਰ ਗੋਲਡਨ ਟੈਂਪਲ ਤੇ ਹੈ ਹੀ, ਇਹ ਸਟੇਟ, ਇਹ ਪੂਰੀ ਸਿਟੀ ਨੂੰ ਬਚਾਉਣ ਵਾਲਾ ਗੋਲਡਨ ਟੈਂਪਲ ਹੈ, ਵਾਹਿਗੁਰੂ ਜੀ ਦੀ ਮਿਹਰ ਹੈ। ਲੇਕਿਨ ਇਹ ਸਿਟੀ ਬਹੁਤ ਸੋਹਣੀ ਸਿਟੀ ਹੈ, ਲੋਕ ਬਹੁਤ ਸੋਹਣੇ ਨੇ, ਬਹੁਤ ਵਧੀਆ ਲੋਕ ਨੇ ਤੇ ਇਹ ਇੱਥੇ ਥੋੜੀ ਇੰਡਸਟਰੀ ਵੀ ਆ ਜੇ। ਅਸੀਂ ਚਾਹੁੰਦੇ ਹਾਂ ਕਿ ਅੰਮ੍ਰਿਤਸਰ 'ਚ ਹੋਰ ਵੀ ਕੰਮ ਚੱਲ, ਸਿਰਫ ਟੈਂਪਲ ਤੇ ਟੂਰਿਜ਼ਮ ਤੇ ਚੱਲ ਹੀ ਰਿਹਾ ਹੈ, ਖਾਣਾ ਪੀਣਾ ਚੱਲਦਾ ਰਹੇ, ਉਹ ਤਾਂ ਚੱਲਦਾ ਹੀ ਰਹੇਗਾ, ਲੇਕਿਨ ਬਾਕੀ ਵੀ ਹੋਰ ਕੰਮ ਵੱਧਦੇ ਜਾਣ ਤੇ ਲੋਕੀ ਜਿਹੜੀ ਇਹ ਡਰੱਗਸ ਹੈ, ਪਲੀਜ਼ ਇਹ ਤੋਂ ਸਾਰੇ ਦੇ ਸਾਰੇ ਦੂਰ ਰਹਿਣ। ਇਹਦਾ ਕੋਈ ਫਿਊਚਰ ਨਹੀਂ ਹੈ। ਇਹ ਤੁਸੀਂ ਲੱਗਦਾ ਤੁਹਾਨੂੰ ਬਹੁਤ ਵਧੀਆ ਕਰ ਰਹੇ ਹੋ ਤੁਸੀਂ, ਲੇਕਿਨ ਇਹਦਾ ਕੋਈ ਕੰਮ ਚੰਗਾ ਨਹੀਂ ਹੈ, ਮਾੜਾ ਹੀ ਮਾੜਾ ਕੰਮ ਹੈ।
ਜੀ, ਮਤਲਬ ਇਹ ਅਪੀਲ ਕਰਦੇ ਹੋ ਤੁਸੀਂ ਪੰਜਾਬੀਆਂ ਨੂੰ?
ਬਿਲਕੁਲ ਅਪੀਲ ਕਰਦੇ ਆ ਪੰਜਾਬੀਆਂ ਨੂੰ ਕਿ ਪੰਜਾਬੀ ਯਾਨੀ ਗੱਭਰੂ ਜਵਾਨ, ਲੰਬੇ ਤਗੜੇ ਜੱਟ, ਐ ਲੱਗਦਾ ਜੀ ਕਿ ਬਈ 6-6 ਫੁੱਟ ਦੇ। ਹੁਣ ਪਤਲੇ ਪਤਲੇ ਛੋਟੇ ਛੋਟੇ ਸਰਦਾਰ ਜਦੋਂ ਮੈਂ ਦੇਖਦਾ, ਮੈਨੂੰ ਥੋੜਾ ਜਿਹਾ ਦੁੱਖ ਹੁੰਦਾ ਹੈ। ਕਈ ਇਦਾਂ ਦੇ ਵੀ ਹੈਗੇ ਜਿਹੜੇ ਨੈਚੁਰਲੀ ਖਾਣੇ ਪੀਣ ਦੇ ਵਜ੍ਹਾ ਨਾਲ ਆਏ ਨੇ। ਖਾਣਾ ਪੀਣਾ ਵੀ ਬਹੁਤ ਮਿਕਸਚਰ ਹੋ ਗਿਆ ਹੈ, ਬਹੁਤ ਜ਼ਿਆਦਾ ਪ੍ਰੋਬਲਮ ਹੋ ਗਈ ਹੈ, ਪੈਸਟੀਸਾਈਡ ਇਹ ਉਹ, ਤੇ ਜਿਹੜੀ ਸਾਡੀ ਨਸਲ ਹੈ ਉਹ ਥੋੜੀ ਵੀਕ ਪਈ ਜਾ ਰਹੀ ਹੈ। ਲੇਕਿਨ ਡਰੱਗਸ ਦੇ ਵਜ੍ਹਾ ਨਾਲ ਜਿਹੜੇ ਹੈ ਉਹ ਤਾਂ ਪੂਰਾ ਆਪਣਾ ਲਾਈਫ ਨੂੰ ਹੀ ਖਤਮ ਕਰ ਰਹੇ ਨੇ। ਉਹਨਾਂ ਨੂੰ ਸੁਪਨੇ ਦੀ ਦੁਨੀਆ ਪਤਾ ਨਹੀਂ ਕੀ ਸੋਚ ਰਹੇ ਨੇ ਕਿ ਕੀ ਮਿਲ ਜਾਏਗਾ, ਕੁਝ ਨਹੀਂ ਮਿਲਣਾ।
ਕਿਉਂਕਿ ਜਦੋਂ ਤੁਹਾਡੇ ਫਾਦਰ ਸਾਹਿਬ ਦਾ ਵੀ ਇੱਕ ਸਮਾਂ ਹੁੰਦਾ ਸੀ ਕਿ ਜਦੋਂ ਸੁਨਹਿਰੀ ਪੰਜਾਬ ਆਖਿਆ ਜਾਂਦਾ ਸੀਗਾ, ਤਾਂ ਅੱਜ ਦੇ ਸਮੇਂ 'ਚ ਕਈ ਮਾਵਾਂ ਨੇ ਆਪਣੇ ਪੁੱਤ ਗਵਾਏ ਨੇ। ਕਈ ਇਹੋ ਜਿਹੇ ਘਰ ਹੈਗੇ ਨੇ ਕਿ ਜਵਾਨ ਪੁੱਤ 20-20 ਸਾਲਾਂ, 18-18 ਸਾਲਾਂ ਪੁੱਤ ਜਿਹੜੇ ਨੇ ਉਹ ਨਸ਼ੇ ਕਰਕੇ ਮਰ ਚੁੱਕੇ ਨੇ।
ਬਿਲਕੁਲ, ਮੈਨੂੰ ਇਹ ਸਮਝ ਹੀ ਨਹੀਂ ਆ ਰਿਹਾ ਕਿ ਪੰਜਾਬੀ ਨਸ਼ੇ ਵੱਲ ਤੇ ਹੋਣਾ ਹੀ ਨਹੀਂ ਚਾਹੀਦਾ। ਪੰਜਾਬ 'ਚ ਨਾ ਸਿਗਰਟ ਹੋਣੀ ਚਾਹੀਦੀ ਹੈ, ਨਾ ਗੁਟਖਾ ਹੋਣਾ ਚਾਹੀਦਾ, ਨਾ ਨਸ਼ਾ ਹੋਣਾ ਚਾਹੀਦਾ। ਇੱਥੇ ਹੋਣਾ ਚਾਹੀਦਾ ਦੁੱਧ ਦਿਓ, ਘਿਓ ਤੇ ਮੱਖਣ। ਇਹ ਪੰਜਾਬ ਹੈ ਤੇ ਅਸੀਂ ਉਹੀ ਪੰਜਾਬ ਚਾਹੁੰਦੇ ਹਾਂ। ਅਸੀਂ ਅਪੀਲ ਕਰਦੇ ਹਾਂ ਸਾਰਿਆਂ ਨੂੰ ਕਿ please stay away from it. ਤੁਹਾਡਾ ਕੋਈ ਵੀ ਦੋਸਤ ਤੁਹਾਨੂੰ ਕਦੋਂ ਵੀ ਕਹੇ ਕਿ ਬਈ ਇਹ ਡਰੱਗ ਟਰਾਈ ਕਰ ਲਓ, ਬਹੁਤ ਵਧੀਆ ਹੈ, ਇਹ 'ਚ ਤੁਹਾਨੂੰ ਦੁਨੀਆ ਮਿਲ ਜਾਏਗੀ, ਇਹ ਉਹ, ਤੇ ਸਮਝ ਜਾਓ ਤੁਹਾਡਾ ਦੁਸ਼ਮਣ ਹੈ। ਐਸੇ ਬੰਦੇ ਤੋਂ ਬਹੁਤ ਦੂਰ ਰਹੋ। Please try and avoid it. ਇਹ ਯਾਨੀ ਵਰਨਾ you will not be able to live above 50 years of age. 50 ਤੋਂ ਪਹਿਲੇ ਤੁਸੀਂ ਉੱਤੇ ਚੱਲ ਜਾਣਾ, ਤੇ ਅਗਰ ਤੁਸੀਂ ਉੱਤੇ ਜਾਣਾ ਚਾਹਦੇ ਹੋ ਤੇ ਫਿਰ ਮਾਰ ਲਓ, ਛਕ ਲਓ।
ਤਾਂ ਇਸੇ ਤਰ੍ਹਾਂ ਦੇ ਨਾਲ ਹਰ ਵਾਰ ਆਉਂਦੇ ਹੋ, ਜਦੋਂ ਗੁਰੂ ਘਰ ਜਾਂਦੇ ਹੋ, ਤਾਂ ਗੁਰੂ ਘਰ ਦੇ ਨਾਲ ਕੋਈ ਖਾਸ ਯਾਦ ਜੁੜੀ ਜਾਂ ਬਾਬਾ ਜੀ ਦੇ ਅੱਗੇ ਕੁਝ ਖਾਸ ਅਰਦਾਸ ਕੀਤੀ ਹੋਵੇ?
ਹਾਂ, ਅੱਜ ਤਾਂ ਮੈਂ ਆਪਣੀ ਸਾਰੇ ਦੁਨੀਆ ਲਈ ਮੈਂ ਕਰਦਾ। ਮੈਂ ਜਦੋਂ ਅਰਦਾਸ ਕਰਦਾ, ਸਾਰਿਆਂ ਲਈ ਕਰਦਾ, ਹਿੰਦੂ, ਮੁਸਲਿਮ, ਸਿੱਖ, ਈਸਾਈ, ਪੂਰੀ ਦੁਨੀਆ, ਪੂਰਾ ਦੇਸ਼, ਸਰਬੱਤ ਦਾ ਭਲਾ ਵਾਲਾ ਹੈ। ਐਸਪੀ ਸਿੰਘ ਓਬਰਾਏ ਸਾਡੇ ਰੋਲ ਮਾਡਲ ਨੇ ਤੇ ਅਸੀਂ ਪ੍ਰੇ ਕਰਦੇ ਹਾਂ ਕਿ ਸਾਰੇ ਖੁਸ਼ ਰਹਿਣ। ਸਨ ਆਫ ਸਰਦਾਰ ਲਈ ਅੱਜ ਥੋੜੀ ਸਪੈਸ਼ਲ ਕੀਤੀ ਹੈ। ਬੇਟਾ ਫਤਿਹ ਹੈ, ਉਹ ਵੀ ਫਿਲਮਾਂ 'ਚ ਆਉਣ ਵਾਲਾ ਹੈ, ਉਹਦੇ ਲਈ ਹੈ ਕਿ ਬਹੁਤ ਵਧੀਆ ਬਾਬਾ ਜੀ ਕਰਨ ਉਹਦੇ ਉੱਤੇ। ਫੈਮਿਲੀ ਲਈ ਤਾਂ ਕੋਈ ਸਾਰੇ ਕਰਦੇ ਆ। ਸਾਡਾ ਨੇਲ ਪਾਲਿਸ਼ ਦਾ ਨੰਬਰ 1 ਬਿਜ਼ਨਸ ਹੈ ਪੂਰੇ ਇੰਡੀਆ 'ਚ, ਬਲੂ ਸਕਾਈ, ਬਹੁਤ ਚੀਜ਼ें ਚੱਲ ਰਹੀਆਂ। ਲੇਕਿਨ ਮੇਨ ਮੇਰਾ ਇਹੀ ਮਕਸਦ ਹੁੰਦਾ ਜਦੋਂ ਮੈਂ ਗੁਰਦੁਆਰੇ ਜਾਂਦਾ, ਕਿਉਂਕਿ ਮੇਰੇ ਮੰਮੀ ਤੇ ਡੈਡੀ ਜਦੋਂ ਉਹਨਾਂ ਦਾ ਵਿਆਹ ਤੈਅ ਹੋਇਆ ਸੀ ਤੇ ਉਹਨਾਂ ਕਿਹਾ, ਅੱਛਾ ਤੁਸੀਂ ਨਾ ਇੱਕ ਕੰਮ ਕਰੋ, ਮੈਂ ਕੁੜੀ ਦੇਖਣ ਦੇ ਬਗੈਰ ਨਹੀਂ ਵਿਆਹ ਕਰਨਾ, ਤੇ ਉਹਨੂੰ ਗੋਲਡਨ ਟੈਂਪਲ ਬੁਲਾ ਲਓ। ਤੇ ਮੰਮੀ ਆਪਣੀ ਫੈਮਿਲੀ ਨਾਲ ਗੋਲਡਨ ਟੈਂਪਲ ਆਈ ਤੇ ਡੈਡੀ ਆਪਣੀ ਫੈਮਿਲੀ ਨਾਲ ਗੋਲਡਨ, ਦੂਰ ਦੂਰ ਬੰਦੇ ਇੱਥੇ ਤੇ ਕੁੜੀਆਂ ਇੱਥੇ, ਤੇ ਐਂ ਦੂਰੋਂ ਦੇਖ ਲਿਆ ਤੇ ਕਿਹਾ ਠੀਕ ਹੈ, ਤੇ ਵਿਆਹ ਉੱਥੇ ਹੋਇਆ ਜੀ। ਤੇ ਇਹ ਸਾਡਾ ਜਿਹੜਾ ਹਾਂ, ਇਹ ਹੈ ਹੀ ਹੈ। ਅੰਮ੍ਰਿਤਸਰ ਆਏ ਤੇ ਗੋਲਡਨ ਟੈਂਪਲ ਨਹੀਂ ਗਏ ਤੇ ਤੁਸੀਂ ਨਿਕਲ ਗਏ ਅੰਮ੍ਰਿਤਸਰ ਤੋਂ, ਤੇ ਫਿਰ ਲੱਗਦਾ ਕੰਪਲੀਟ ਨਹੀਂ ਹੋਇਆ ਇਹ ਟ੍ਰਿਪ।
ਜੀ, thank you so much ਜੀ। ਤਾਂ ਇਹ ਸੀਗੇ Bindu Dara Singh, ਤਾਂ ਖੁੱਲ੍ਹ ਕੇ ਗੱਲਬਾਤ ਜਿਹੜੀ ਉਹਨਾਂ ਨੇ ਸਾਡੇ ਨਾਲ ਕੀਤੀ ਆ, ਤਾਂ ਉਹ ਤਸਵੀਰ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ, ਗੱਲਬਾਤ ਸਾਂਝੀ ਕੀਤੀ ਆ, ਤਾਂ ਇੱਕ ਖਾਸ ਅਪੀਲ ਵੀ ਉਹਨਾਂ ਨੇ ਕੀਤੀ ਹੈ ਕਿ ਨਸ਼ੇ ਨੂੰ ਲੈ ਕੇ, ਕਿਉਂਕਿ ਨਸ਼ੇ ਨੂੰ ਲੈ ਕੇ ਜ਼ਰੂਰ ਉਹਨਾਂ ਨੇ ਆਖਿਆ ਕਿ ਨਸ਼ਾ ਜਿਹੜਾ ਨੌਜਵਾਨ ਤਿਆਗਣ ਤਾਂ ਜੋ ਪੰਜਾਬ ਜਿਹੜਾ ਸਾਡਾ ਫਿਰ ਤੋਂ ਜਿਹੜਾ ਸੁਨਹਿਰੀ ਲੀਹਾਂ ਤੇ ਹੋ ਸਕੇ। ਤਾਂ ਨਾਲ ਇਹ ਵੀ ਅਪੀਲ ਕੀਤੀ ਹੈ ਕਿ ਜ਼ਰੂਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਨੌਜਵਾਨੀ ਆ ਵੱਧ ਚੜ੍ਹ ਕੇ ਆਪਣੇ ਪੰਜਾਬ ਨੂੰ ਪ੍ਰਮੋਟ ਕਰਨ, ਤੇ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਆਖਿਆ ਕਿ ਜਿਹੜੀ ਪੰਜਾਬੀ ਇੰਡਸਟਰੀ ਨੂੰ ਲੈ ਕੇ ਕਈ ਵੱਡੀਆਂ ਗੱਲਾਂ ਜਿਹੜਾ ਉਹਨਾਂ ਵੱਲੋਂ ਕੀਤੀਆਂ ਗਈਆਂ ਨੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, jagbani ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।